ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਜੀ ਦਾ, ਗੁਰੂ ਮਾਤਾ ਦਾ ਧੰਨਵਾਦ ਕਰਦਾ, ਜਿਹੜਾ ਸਾਡਾ ਸਮਾਣਾ, ਖਾਸ ਕਰਕੇ ਅਗਰਵਾਲ ਧਰਮਸ਼ਾਲਾ ਵਿੱਚ ਪਿਛਲੇ ਕਈ ਦਿਨਾਂ ਤੋਂ ਸਪਤਾਹ ਦਾ ਜੱਗ ਚੱਲ ਰਿਹਾ। ਇਹਨੂੰ ਮੈਂ ਤਾਂ ਜੱਗ ਏ ਕਹੂੰਗਾ। ਉਸ ਤੋਂ ਬਾਅਦ ਮੈਂ ਇਹ ਨੌਜਵਾਨ ਹਿੰਦੂ ਸਮਾਜ ਸੇਵਾ ਸਮਿਤੀ ਦੇ ਪ੍ਰਧਾਨ ਵਿਪਨ ਜੀ, ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਸ਼ਹਿਰ ਵਾਸਤੇ ਨਹੀਂ, ਆਪਣੇ ਇਲਾਕੇ ਵਾਸਤੇ ਨਹੀਂ, ਆਪਣੇ ਜ਼ਿਲ੍ਹੇ ਵਾਸਤੇ ਨਹੀਂ, ਸਾਰੇ ਪੰਜਾਬ ਵਾਸਤੇ ਇੱਕ ਬਹੁਤ ਵੱਡਾ ਪੁੰਨ ਵਾਲਾ ਕੰਮ ਕਰ ਰਹੇ ਨੇ। ਇੱਕ ਸਪਤਾਹ ਹੋ ਰਹੀ ਹੈ, ਸਪਤਾਹ ਦਾ ਨਾ ਕਿ ਇਕੱਲਾ ਧਰਮਸ਼ਾਲਾ ਨੂੰ ਫਾਇਦਾ ਹੋਣਾ, ਨਾ ਇਹਨਾਂ ਨੂੰ ਇਕੱਲਿਆਂ ਨੂੰ ਫਾਇਦਾ ਹੋਣਾ, ਨਾ ਮੈਨੂੰ, ਇਹਦਾ ਆਪਣੇ ਇਲਾਕੇ ਨੂੰ ਫਾਇਦਾ ਹੁੰਦਾ ਬਹੁਤ ਵੱਡਾ। ਨਾਲ ਨਾਲ ਇੱਕ ਬਹੁਤ ਵੱਡਾ ਜਿਹੜਾ ਧਰਮ ਦਾ ਕੰਮ ਕਰ ਰਹੇ ਨੇ, ਕੁੜੀਆਂ ਦੀ ਸ਼ਾਦੀ, 11 ਲੜਕੀਆਂ ਦੀ ਸ਼ਾਦੀ ਕਰ ਰਹੇ ਨੇ। ਇਹਦੇ ਨਾਲ ਵੀ ਮੈਂ ਇਹਨਾਂ ਦੀ ਸਾਰੀ ਸੰਸਥਾ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਲੋਕਾਂ ਨੂੰ ਨਸ਼ਿਆਂ ਤੋਂ ਰਹਿਤ ਹੋਣਾ ਬਹੁਤ ਜ਼ਰੂਰੀ ਹੈ। ਇੱਕ ਧਾਰਮਿਕ ਪਾਸੇ ਲੱਗਣਾ ਵੀ ਬਹੁਤ ਬਹੁਤ ਸ਼ਲਾਘਾਯੋਗ ਕੰਮ ਆ। ਮੈਂ ਫੇਰ ਸਾਰੇ ਕਲੱਬ ਦੇ ਮੈਂਬਰਾਂ ਨੂੰ, ਪ੍ਰਧਾਨ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।
ਹਾਂਜੀ ਸਰ, ਜਿਹੜਾ ਇਹ bhagwat katha ਦਾ ਜਿਹੜਾ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ, ਸੰਗਤਾਂ ਨੂੰ ਇਸ ਬਾਰੇ ਜਾਣਕਾਰੀ ਦਿਓ।
ਇਹ ਭਾਗਵਤ ਗਿਆਨ ਜੱਗ ਕਰਾਇਆ ਜਾ ਰਿਹਾ ਹੈ, ਜਿਹੜਾ 9 ਫਰਵਰੀ ਤੋਂ ਲੈ ਕੇ 16 ਫਰਵਰੀ ਤੱਕ ਚੱਲ ਰਿਹਾ ਹੈ। 16 ਫਰਵਰੀ ਨੂੰ ਗਰੀਬ ਕੰਨਿਆ ਦੇ ਵਿਆਹ ਕਰਾਏ ਜਾ ਰਹੇ ਹਨ, ਲੋੜਵੰਦ ਜ਼ਰੂਰਤਮੰਦ ਗਰੀਬ ਕੁੜੀਆਂ ਦੇ। ਇਹ ਭਾਗਵਤ 9 ਤਰੀਕ ਨੂੰ ਪਹਿਲਾਂ ਕਲਸ਼ ਯਾਤਰਾ ਕੱਢੀ ਗਈ ਸੀ। ਕਲਸ਼ ਯਾਤਰਾ ਤੋਂ ਬਾਅਦ ਇਹ ਭਾਗਵਤ ਸ਼ੁਰੂ ਕੀਤੀ ਗਈ ਸੀ। ਉਹ ਤੋਂ ਬਾਅਦ ਇਹ ਡੇਲੀ 3 ਵਜੇ ਤੋਂ ਲੈ ਕੇ 7 ਵਜੇ ਤੱਕ ਭਾਗਵਤ ਚੱਲਦੀ ਹੈ।
ਇਹ ਕਿੰਨੇ ਗਰੀਬ ਲੜਕੀਆਂ ਦਾ ਸਮੂਹਿਕ ਵਿਆਹ ਕਰਵਾਇਆ ਗਿਆ?
ਇਹ 11 ਗਰੀਬ ਲੜਕੀਆਂ ਦਾ ਸਮੂਹਿਕ ਵਿਆਹ ਕਰਾਇਆ ਜਾ ਰਿਹਾ ਹੈ।
ਇਸ ਤੋਂ ਪਹਿਲੇ ਕਿੰਨੇ ਕਰਵਾਏ ਸੀ?
ਇਹ ਤੋਂ ਪਹਿਲਾਂ 7 2011 ਦੇ ਵਿੱਚ ਕਰਾਇਆ ਸੀ ਤੇ 9 2013 ਦੇ ਵਿੱਚ ਕਰਾਇਆ ਸੀ।
ਹਾਂਜੀ ਰਜਤ ਜੀ, ਅੱਜ ਤੁਸੀਂ ਇੱਥੇ ਸਮਾਗਮ ਦੇ ਵਿੱਚ ਪਹੁੰਚੇ ਹੋ, ਕਿੱਦਾਂ ਦਾ ਲੱਗਿਆ ਤੇ ਕੀ ਕਹੋਗੇ ਤੁਸੀਂ?
ਜੈ ਸ਼੍ਰੀ ਰਾਮ। hindhu samaj ਸੇਵਕ ਸੁਸਾਇਟੀ ਵੱਲੋਂ ਸਮਾਣਾ ਦੇ ਵਿੱਚ ਅਗਰਵਾਲ ਧਰਮਸ਼ਾਲਾ ਦੇ ਵਿੱਚ 7 ਦਿਨਾਂ ਦੀ ਮਹਾਭਾਗਵਤ ਕਥਾ, ਜੋ ਕਿ ਸਮਾਣਾ ਸ਼ਹਿਰ ਨਿਵਾਸੀਆਂ ਦੇ ਲਈ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਹੈ ਅਤੇ ਜ਼ਰੂਰਤਮੰਦ ਪਰਿਵਾਰਾਂ ਦੀਆਂ ਜੋ 11 ਲੜਕੀਆਂ ਦੀ 16 ਫਰਵਰੀ ਨੂੰ ਅਗਰਵਾਲ ਧਰਮਸ਼ਾਲਾ ਦੇ ਵਿੱਚ ਉਹਨਾਂ ਦੇ ਵਿਆਹ ਕਰਾਏ ਜਾ ਰਹੇ ਨੇ। ਸਮਾਜ ਸੇਵਾ ਦੇ ਵਿੱਚ ਇਸ ਸੰਸਥਾ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਹੈ, ਜੋ ਕਿ ਉਹਨਾਂ ਦੇ ਪਰਿਵਾਰਾਂ ਦੀਆਂ ਲੜਕੀਆਂ ਦਾ ਘਰ ਵਸਾਉਣ ਦਾ ਇੱਕ ਐਸਾ ਕਾਰਜ, ਜੋ ਕਿ ਸਭ ਤੋਂ ਵੱਡਾ ਪੁੰਨ ਆਪਾਂ ਨੂੰ ਕੁੜੀ ਦੇ ਹੱਥ ਪੀਲੇ ਕਰਾਉਣ ਦਾ, ਵਿਆਹ ਕਰਵਾਉਣ ਦਾ ਸੁਭਾਗਿਆ ਜੋ ਇਹਨਾਂ ਨੇ ਪ੍ਰਾਪਤ ਕੀਤਾ ਹੈ। ਤਾਂ ਮੈਂ ਸਾਰੇ ਸਮਾਣਾ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਹਾਂ, ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ, ਹੁਣ 2 ਦਿਨ ਰਹਿ ਗਏ, bhagwat katha ਦਾ ਜੋ ਗਿਆਨ, ਜੋ ਰਸ ਉਰੇ ਵੰਡ ਰਿਹਾ ਹੈ, ਉਹਨੂੰ ਆ ਕੇ ਗ੍ਰਹਿਣ ਕਰੋ ਅਤੇ ਉਹਨਾਂ ਜ਼ਰੂਰਤਮੰਦ ਪਰਿਵਾਰਾਂ ਦੀ ਲੜਕੀਆਂ ਨੂੰ ਆ ਕੇ ਜ਼ਰੂਰ ਆਸ਼ੀਰਵਾਦ ਦਿਓ। ਧੰਨਵਾਦ ਜੀ।